ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਿ ਕੱਲ੍ਹ ਦੀਆਂ ਤਿਆਰੀਆਂ ਬਾਰੇ, ਮੈਂ ਉਹਦੇ ਬਾਰੇ ਸਾਫ਼ ਕਰ ਦਿੰਦਾ ਤੁਹਾਡੇ ਕੈਮਰੇ ਦੀ ਅੱਖ ਤੋਂ ਕਿ ਕੱਲ੍ਹ ਸਾਡੀਆਂ ਤਿਆਰੀਆਂ ਚੜ੍ਹਦੀ ਕਲਾ ਵਾਲੀਆਂ ਨੇ। ਜਿਵੇਂ ਸਾਡੇ ਬਾਪ ਦਾਦੇ, ਸਾਡੇ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਤੇ ਹੋਰ ਯੋਧੇ ਹਰੀ ਸਿੰਘ ਨਲੂਏ ਵਰਗੇ ਲੜਦੇ ਰਹੇ ਨੇ, ਕੱਲ੍ਹ ਅਸੀਂ ਮਰਨੋਂ ਮੂਲ ਨਹੀਂ ਡਰਾਂਗੇ। ਵੀਰੋ, ਅਸੀਂ ਤਿਆਰੀ ਕਰ ਲਈ ਆ। ਕੱਲ੍ਹ ਸੌ ਦਾ ਸੌ ਪਰਸੈਂਟ ਅਸੀਂ ਆਗੂਆਂ ਦੇ ਹੁਕਮ ਦੇ ਉੱਤੇ ਆਹ ਬੈਰੀਕੇਡ ਮਿੰਟਾਂ ਸਕਿੰਟਾਂ 'ਚ ਐਦਾਂ ਚੁਟਕੀਆਂ ਨਾਲ ਤੋੜਦੇ, ਬਾਗੀਆਂ ਪਾਉਂਦੇ ਦਿੱਲੀ 'ਚ ਜਾਵਾਂਗੇ। ਸੋ ਮੈਂ ਦੱਸ ਦੇਵਾਂ, ਇਹ ਕਿੱਡੇ ਵੀ ਪ੍ਰਬੰਧ ਕਰ ਲੈਣ, ਹਰ ਪ੍ਰਬੰਧ ਦਾ ਕੁਝ ਸ਼ਹੀਦੀਆਂ ਤੋਂ ਬਾਅਦ ਸਾਡੇ ਕੋਲ ਜੁਗਾੜ ਆ ਜਾਣਾ ਹੈ। ਚੜ੍ਹਦੀ ਕਲਾ ਨਾਲ ਜਾਵਾਂਗੇ, ਜਿੰਨੇ ਮਰਦੇ ਆ ਮਰ ਜਾਵਾਂਗੇ, ਲੇਕਿਨ ਪਿੱਛੇ ਮੁੜਾਂਗੇ ਨਹੀਂ, ਤਕੜੇ ਹੋ ਕੇ ਦਿੱਲੀ 'ਚ ਜਾਵਾਂਗੇ। ਮੈਂ ਸਾਫ਼ ਕਰ ਦੇਵਾਂ, ਮੋਦੀ ਸਾਹਿਬ, ਖੱਟੜ ਸਾਹਿਬ, ਆਹ ਜਿਹੜੀਆਂ ਬਾਈਟਾਂ ਦਿੰਦੇ ਹੋ ਨਾ ਕਿ ਅਸੀਂ ਪੰਜਾਬ ਤੋਂ ਵੱਖਰਾ ਰਹਿ ਲਈਏ, ਅਸੀਂ ਹਿੰਦੁਸਤਾਨ, ਜਿੱਦਣ ਪੰਜਾਬ ਵੱਖ ਹੋ ਗਿਆ ਤੁਹਾਡੇ ਨਾਲੋਂ ਤੇ ਤੁਹਾਡਾ ਆਹ ਜਿਹੜਾ ਹਿੰਦੁਸਤਾਨ ਆ ਨਾ, ਇਹ ਨਹੀਂ ਜੇ ਲੱਭਣਾ। ਆ ਜਾਓ, ਆ ਜਾਓ, ਖੁੱਲ੍ਹਾ ਸੱਦਾ ਜੇ, ਕੱਲ੍ਹ ਨੌ ਵਜੇ ਸਾਡੇ ਨਾਲ ਆ ਜਾਓ, ਖਲੋ ਜਾਓ, ਆਪਣੇ ਪ੍ਰਬੰਧ ਸਾਨੂੰ ਪੁੱਛ ਲਓ, ਆ ਜਾਓ। ਅਸੀਂ ਤੁਹਾਨੂੰ ਕਿਵੇਂ ਜਿੰਨਾ ਕੁ ਜੁਗਾੜ ਆਉਂਦਾ ਏ ਉਹ ਤੁਹਾਨੂੰ ਜੁਗਾੜ ਕੱਲ੍ਹ ਦੱਸਾਂਗੇ ਕਿਵੇਂ ਇਹਨਾਂ ਦੇ ਅਥਰੂ ਗੈਸਾਂ ਤੋਂ ਬਚਣਾ ਏ। ਤੇ ਮੈਂ ਡਿੰਗਾਂ ਵਾਲਿਆਂ ਨੂੰ ਸਾਫ਼ ਕਰ ਦੇਵਾਂ, ਆਹ ਬੜੀਆਂ ਡਿੰਗਾਂ ਵੱਜਣ ਡਈਆਂ, ਬੜੇ ਨੌਜਵਾਨ ਵੀਰ ਕਹਿੰਦੇ ਆਗੂ ਕਰਨ ਕੁਝ ਨਹੀਂ ਦਿੰਦੇ। ਆ ਜਾਓ ਸਵੇਰੇ, ਮੌਕਾ ਆ ਗਿਆ ਜੇ, ਆਣ ਬਾਣ ਸ਼ਾਨ ਤੇ ਗੱਲ ਆ ਗਈ ਜੇ। ਜਿਵੇਂ ਦੇਸ਼ ਆਜ਼ਾਦ ਕਰਾਇਆ ਸੀ, ਜਿਵੇਂ ਪਠਾਨਾਂ ਨੂੰ ਸਲਵਾਰਾਂ ਪਾ ਕੇ ਘੱਲਿਆ ਸੀ, ਕੱਲ੍ਹ ਦੱਸ ਦਿਆਂਗੇ ਖੱਟੜ ਸਾਹਿਬ ਆਹ ਤੇਰੇ ਸਾਰੇ ਡਿਪਾਰਟਮੈਂਟ ਨੂੰ ਵੀ ਅਸੀਂ ਕੀ ਕਰਦੇ ਹਾਂ ਤੇ ਅਸੀਂ ਕੌਣ ਹੁੰਨੇ ਹਾਂ। ਐਵੇਂ ਡਿੰਗਾਂ ਨਾ ਮਾਰੋ, ਐਵੇਂ ਉਹ ਵੀ ਸਾਡੇ ਨੇ, ਉਹਨਾਂ ਨੂੰ ਗਾਲਾਂ ਨਾ ਕੱਢੋ, ਉਹਨਾਂ ਨੂੰ ਵੱਟੇ ਨਾ ਮਾਰੋ, ਉਹਨਾਂ ਨੂੰ ਅਪਸ਼ਬਦ ਨਾ ਬੋਲੋ ਤੇ ਕਿਸਾਨੀ ਸੰਘਰਸ਼ ਨੂੰ ਕਿਸਾਨੀ ਸੰਘਰਸ਼ ਰਹਿਣ ਦਿਓ।
ਹੁਣ ਆਵਾਜ਼ ਵਾਲੇ ਅਜਿਹੇ ਯੰਤਰ ਲਿਆਂਦੇ ਨੇ ਜਿਹਦਾ ਨੁਕਸਾਨ ਬਹੁਤ ਜ਼ਿਆਦਾ ਹੋਣਾ ਹੈ। ਆਵਾਜ਼ ਇਦਾਂ ਦੀ ਕਰਦੇ ਨੇ ਕਿ ਉੱਥੇ ਕੋਈ ਖੜ੍ਹ ਨਹੀਂ ਸਕਦਾ ਦੋ ਦੋ ਕਿਲੋਮੀਟਰ ਤੱਕ, ਮਾਨਸਿਕ ਰੋਗੀ ਹੋ ਸਕਦਾ, ਕੰਨਾਂ ਦੇ ਪਰਦੇ ਫਟ ਸਕਦੇ ਨੇ। ਇਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕਰ ਰਹੀ ਹੈ ਸਰਕਾਰ। ਖਰਾਬ ਗੱਡੀਆਂ ਖੜਾਈਆਂ ਵੀਆਂ ਨੇ, ਆਪਣੇ ਬੰਦੇ ਕਿਸਾਨੀ ਭੇਸ ਚ ਵਾੜ ਕੇ ਉਹਨਾਂ ਨੂੰ ਅੱਗ ਲਵਾ ਕੇ ਇਹ ਕੋਈ ਵੱਡਾ ਐਕਸ਼ਨ ਵੀ ਲੈ ਸਕਦੇ ਨੇ। ਇਹਦੇ ਬਾਰੇ ਵੀ ਕੋਈ ਨਾ ਕੋਈ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਇਹਨਾਂ ਦੇ ਬੰਦੇ ਵਿੱਚ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਨਾਮ ਕਿਸਾਨਾਂ ਦਾ ਲੱਗ ਜੇ। ਸ਼ੰਭੂ ਤੇ ਮੌਜੂਦ ਆ ਇਸ ਸਮੇਂ। ਕਿਸਾਨਾਂ ਦੀ ਜਿਹੜੀ ਸਰਕਾਰ ਨਾਲ ਮੀਟਿੰਗਾਂ ਵੀ ਹੋਈਆਂ ਨੇ, ਉਸ ਦੇ ਬਾਵਜੂਦ ਵੀ ਜਿਹੜਾ ਮਸਲੇ ਦਾ ਹੱਲ ਨਹੀਂ ਨਿਕਲਿਆ। ਸੋ ਇੱਕੀ ਫਰਵਰੀ ਜਾਣੀ ਕਿ ਕੱਲ੍ਹ ਦਾ ਗਿਆਰਾਂ ਵਜੇ ਕਿਸਾਨਾਂ ਨੇ ਅੱਗੇ ਵਧਣ ਦੀ ਕਾਲ ਆ ਜਿਹੜੀ ਦਿੱਤੀ ਵੀ ਹੈ। ਜੇ ਸਰਕਾਰ ਕਹਿੰਦੇ ਉਹ ਤੋਂ ਪਹਿਲਾਂ ਕੋਈ ਹੱਲ ਕਰ ਸਕਦੀ ਹੈ ਕਰ ਲਵੇ, ਨਹੀਂ ਤਾਂ ਸਰਕਾਰ ਅੱਗੇ ਵਧਣਗੇ। ਸੋ ਸਾਡੇ ਨਾਲ ਮਾਝੇ ਦੇ ਮਝੈਲ ਨੇ ਗੱਲ ਕਰਾਂਗੇ ਕੱਲ੍ਹ ਦੀਆਂ ਕਿਸ ਤਰ੍ਹਾਂ ਤਿਆਰੀਆਂ ਕਰ ਰਹੇ ਨੇ, ਕਿਸ ਤਰ੍ਹਾਂ ਦੇਖ ਰਹੇ ਨੇ ਸਾਰੇ ਸਿਸਟਮ ਨੂੰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਦੀ ਧਰਤੀ ਤੋਂ ਬਿਲੋਂਗ ਕਰਦਾ ਹਰਵਿੰਦਰ ਸਿੰਘ ਮੇਰਾ ਨਾਂ ਆ।
ਜੀ। ਨਾਮ ਕੀ ਹੈ ਜੀ?
ਬਾਰਡਰ ਦੇ ਕੰਢੇ ਤੋਂ ਆਇਆ, ਪਾਕਿਸਤਾਨ ਦੇ ਬਾਰਡਰ ਤੋਂ ਤੇ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਕੱਲ੍ਹ ਦੀਆਂ ਤਿਆਰੀਆਂ ਬਾਰੇ, ਮੈਂ ਉਹਦੇ ਬਾਰੇ ਸਾਫ਼ ਕਰ ਦਿੰਦਾ ਤੁਹਾਡੇ ਕੈਮਰੇ ਦੀ ਅੱਖ ਤੋਂ ਕਿ ਕੱਲ੍ਹ ਸਾਡੀਆਂ ਤਿਆਰੀਆਂ ਚੜ੍ਹਦੀ ਕਲਾ ਵਾਲੀਆਂ ਨੇ।
ਜੀ।
ਜਿਵੇਂ ਸਾਡੇ ਬਾਪ ਦਾਦੇ, ਸਾਡੇ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਤੇ ਹੋਰ ਯੋਧੇ ਹਰੀ ਸਿੰਘ ਨਲੂਏ ਵਰਗੇ ਲੜਦੇ ਰਹੇ ਨੇ, ਕੱਲ੍ਹ ਅਸੀਂ ਮਰਨੋਂ ਮੂਲ ਨਹੀਂ ਡਰਾਂਗੇ। ਸਾਡੇ ਆਗੂਆਂ ਨੇ ਕਹਿ ਦਿੱਤਾ ਆ, ਸਪਸ਼ਟ ਕਰ ਦਿੰਨੇ ਆ, ਕੱਲ੍ਹ ਜਿਹੜਾ ਨਾਕਾ ਆ ਇਹ ਅਸੀਂ ਤੋੜ ਦਿੰਨੇ ਆ। ਪਿੱਛੇ ਅਸੀਂ ਮੈਸੇਜ ਦੇ ਦਿੰਨੇ ਆ ਕਿ ਜਿਹੜੇ ਪਿੰਡਾਂ ਵਿੱਚ ਸਾਡੇ ਆਪਣੇ ਆਪ ਨੂੰ ਜਥੇਬੰਦਕ ਮੰਨਦੇ ਆ, ਮੈਂ ਉਹਨਾਂ ਨੂੰ ਵੀ ਇਹ ਤੁਹਾਡੇ ਕੈਮਰੇ ਦੀ ਅੱਖ ਚੋਂ ਦੀ ਦੱਸ ਦਵਾਂ ਕਿ ਤੁਹਾਡੇ ਰਾਹੀਂ ਮੈਸੇਜ ਉਹਨਾਂ ਕੋਲ ਪਹੁੰਚ ਜਾਵੇ, ਜਿਹੜੇ ਪਿੰਡਾਂ 'ਚ ਬੈਠੇ ਆ ਅੱਜ ਰਾਤ ਤੱਕ ਸਾਡੇ ਕੋਲ ਪਹੁੰਚ ਜਾਓ ਜਾਂ ਕੱਲ੍ਹ ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਓ। ਜਿਹੜਾ ਨਹੀਂ ਆਉਂਦਾ ਉਹ ਆਪਣੇ ਆਪ ਨੂੰ ਇਹ ਨਾ ਕਵੇ ਕਿ ਮੈਨੂੰ ਕਿਸੇ ਨੇ ਦੱਸਿਆ ਨਹੀਂ। ਮੈਂ ਮੀਡੀਆ ਦੇ ਵੱਡੇ ਚੈਨਲਾਂ ਤੋਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਪਹੁੰਚ ਜਾਓ। ਜਿਹੜਾ ਕੋਈ ਕੱਲ੍ਹ ਨੂੰ ਸਾਡੇ ਭੋਗਾਂ 'ਤੇ ਜਾਂ ਚੌਥਿਆਂ 'ਤੇ ਆਉਣ ਦੀ ਗੱਲ ਬਿਲਕੁਲ ਨਾ ਕਰੇ। ਵੀਰੋ, ਅਸੀਂ ਤਿਆਰੀ ਕਰ ਲਈ ਆ। ਕੱਲ੍ਹ ਸੌ ਦਾ ਸੌ ਪਰਸੈਂਟ ਅਸੀਂ ਆਗੂਆਂ ਦੇ ਹੁਕਮ ਦੇ ਉੱਤੇ ਆਹ ਬੈਰੀਕੇਡ ਮਿੰਟਾਂ ਸਕਿੰਟਾਂ 'ਚ ਐਦਾਂ ਚੁਟਕੀਆਂ ਨਾਲ ਤੋੜਦੇ, ਬਾਗੀਆਂ ਪਾਉਂਦੇ ਦਿੱਲੀ 'ਚ ਜਾਵਾਂਗੇ
ਜੀ। ਰਸਤੇ 'ਚ ਵੀ ਕਹਿੰਦੇ ਜੀ ਬਹੁਤ ਤਿਆਰੀਆਂ ਕੀਤੀਆਂ ਮੈਨੇ, ਇਹ ਤੋੜ ਦੇਣਗੇ, ਅੱਗੇ ਦੇ ਪ੍ਰਬੰਧ ਕਿੱਦਾਂ ਦੇਖेंगे? ਉਰੇ ਤਾਂ ਹੁਣ ਸਾਰਾ ਆਪਾਂ ਇੰਨੇ ਦਿਨ ਹੋ ਗਏ ਬੈਠੇ, ਆਪਾਂ ਨੇ ਦੇਖ ਲਿਆ ਕਿ ਕਿੱਦਾਂ ਦਾ ਸਿਸਟਮ ਆ, ਕਿੱਦਾਂ ਇਹਨੂੰ ਸਹੀ ਕਰਨਾ ਹੈ। ਅੱਗੇ ਦੀਆਂ ਤਿਆਰੀਆਂ ਨੂੰ ਕਿੱਦਾਂ ਦੇਖਦੇ ਹੋ?
ਜਦੋਂ ਦੀ ਸਾਡੇ ਪੰਜਾਬੀਆਂ ਦੀ ਹੋਂਦ ਵਿੱਚ ਅਸੀਂ ਆਏ ਆ, ਦੁਨੀਆ 'ਚ ਸਾਡਾ ਨਾਂ ਜਾਣਨ ਲੱਗਾ, ਉਦੋਂ ਤੋਂ ਸਾਡੇ ਵਾਸਤੇ ਮੁਗਲਾਂ, ਬਾਬਰਾਂ, ਜਾਬਰਾਂ ਨੇ ਵੱਡੇ ਵੱਡੇ ਪ੍ਰਬੰਧ ਕੀਤੇ।
ਹੂੰ
ਅਸੀਂ ਦੇਸ਼ ਆਜ਼ਾਦ ਕਰਾਇਆ, ਕਿੱਡੇ ਕਿੱਡੀਆਂ ਗੋਲੀਆਂ ਤੋਪਾਂ ਦੇ ਸਾਹਮਣੇ ਕੀਤੇ, ਕਿੱਡੇ ਕਿੱਡੇ ਸਾਡੇ ਸੂਰਬੀਰ ਯੋਧਿਆਂ ਨੇ ਗਲਾਂ 'ਚ ਰੱਸੇ ਪਾ ਕੇ ਫਾਂਸੀਆਂ ਤੇ ਲਟਕੇ, ਕਿੱਡੇ ਕਿੱਡੇ ਸਾਡੇ ਯੋਧੇ ਜਿਹੜੇ ਉਹ ਤੋਪਾਂ ਦੇ ਅੱਗੇ ਜਿਨ੍ਹਾਂ ਦੇ ਕੱਦ ਨਹੀਂ ਸੀ ਆਉਂਦੇ, ਉਹ ਅੱਗੇ ਵਾਹਣ 'ਚੋਂ ਢੇਮਾਂ ਦੇ ਢੇਰ ਇਕੱਠੇ ਕਰਕੇ ਅੱਗੇ ਖਲੋਣ ਵਾਲੇ ਯੋਧੇ ਨੇ। ਅਸੀਂ ਕੁਰਬਾਨੀਆਂ ਦੇ ਕੇ ਵੀ ਪਹੁੰਚਾਂਗੇ ਤੇ ਜਿਹੜੇ ਅੱਗੇ ਇਹਨਾਂ ਪ੍ਰਬੰਧ ਕੀਤੇ ਆ, ਮੈਂ ਤੁਹਾਡੇ ਦੱਸ ਦਵਾਂ ਕਿ ਅਸੀਂ ਉਹ ਕੌਮ ਆ, ਜਗਾੜੂ ਕੌਮ ਆ, ਜਗਾੜੂ।
ਹੂੰ
ਅਸੀਂ ਜੁਗਾੜ ਇਹੋ ਜਿਹੇ ਕਰਾਂਗੇ, ਇਹ ਯਾਦ ਕਰਨਗੇ, ਯਾਦ ਕਰਨਗੇ। ਸ਼ਾਇਦ ਯਾਦ ਹੋਵੇ ਵੀ ਇੱਕ ਗੋਰਾ ਜਿਹੜੀ ਉਹ ਇੰਡੀਆ 'ਚ ਆਇਆ ਆਪਣੀ ਗੱਡੀ ਲੈ ਕੇ ਬਾਹਰਲੇ ਦੇਸ਼ 'ਚੋਂ, ਤੇ ਬੜੀਆਂ ਮਹਿੰਗੀਆਂ ਗੱਡੀਆਂ ਤੁਸੀਂ ਜਾਣਦੇ ਹੋ ਸਾਰੇ, ਬੜੇ ਸੈਂਸਰ ਲੱਗੇ, ਤੇ ਉਹਦੀ ਗੱਡੀ ਦੇ ਇੱਥੇ ਪੁਰਜੇ ਨਾ ਮਿਲਣ, ਪੁਰਜੇ ਨਾ ਮਿਲਣ ਤੇ ਉਹਨੇ ਆ ਕੇ ਜਦੋਂ ਸਾਡੇ ਪੰਜਾਬੀਆਂ 'ਚ ਆ ਗਿਆ ਵੀ ਮੇਰੀ ਗੱਡੀ ਸਹੀ ਕਰ ਦਿਓ, ਤੇ ਸਾਡੇ ਪੰਜਾਬੀਆਂ ਨੇ ਉਹਦੀ ਗੱਡੀ ਦੇ ਵਿੱਚ ਜੁਗਾੜ ਕਰਕੇ ਉਹਨੂੰ ਕਿਹਾ ਵੀ ਪੁਰਜਾ ਤੇ ਤੇਰਾ ਨਹੀਂਓ ਮਿਲਣਾ, ਇਹ ਤੇਰੇ ਇਹੋ ਜਿਹੇ ਇਹਦਾ ਇਹੋ ਜਿਹੀ ਚੀਜ਼ ਤੇ ਨਹੀਂਓ ਅਸੀਂ ਬਣਾਉਣੀ, ਪਰ ਤੈਨੂੰ ਅਸੀਂ ਰਾਹ ਚੱਲਦਾ ਕਰ ਦੇਵਾਂਗੇ।
ਤੇ ਫਿਰ ਪੰਜਾਬੀਆਂ ਨੇ ਇੱਕ ਜੁਗਾੜ ਕਰਕੇ ਦਿੱਤਾ ਤੇ ਉਹ ਜੁਗਾੜ ਨਾਲ ਉਹਦੀ ਗੱਡੀ ਚਲੇ ਗਈ। ਫਿਰ ਕੁਝ ਸਮਾਂ ਹੋਇਆ ਤੇ ਉਹਦੀ ਗੱਡੀ ਖਰਾਬ ਹੋ ਗਈ। ਫਿਰ ਉਹ ਦੁਬਾਰੇ ਆਇਆ, ਕਹਿੰਦਾ ਜੀ ਫਿਰ ਅਸੀਂ ਆਖਿਆ ਇਹ ਵੀ ਤੇਰਾ ਪੁਰਜਾ ਖਰਾਬ ਹੋ ਗਿਆ, ਸਾਡੇ ਪੰਜਾਬੀਆਂ ਨੇ ਆਖਿਆ ਦੂਜਾ ਜੁਗਾੜ ਕਰ ਦਿੰਨੇ ਆ। ਉਹ ਇੱਕ ਜੁਗਾੜ ਕੀਤਾ ਤੇ ਉਹ ਵਾਪਸ ਗਿਆ ਫਿਰ ਵਿਦੇਸ਼ 'ਚ। ਵਿਦੇਸ਼ 'ਚ ਜਾ ਕੇ ਉਹਨੇ ਇਹ ਗੱਲ ਆਖੀ, ਕਹਿੰਦਾ ਜਿਹੜੀਆਂ ਤੁਸੀਂ ਕਹਿੰਦੇ ਸੀ ਵੀ ਪੰਜਾਬ 'ਚ ਜਾ ਕੇ ਗੱਡੀ ਖਰਾਬ ਹੋ ਜਾਣੀ ਤੁਹਾਡੀ, ਕਹਿੰਦਾ ਪੰਜਾਬ ਦੇ ਇੱਕ ਪੰਜਾਬ ਦੇ ਵਿੱਚ ਇੱਕ ਜੁਗਾੜ ਨਾਂ ਦਾ ਪੁਰਜਾ ਮਿਲਦਾ ਜੇ, ਤੇ ਆਓ ਕੁਝ ਪੁਰਜੇ ਲਿਆ ਕੇ ਰੱਖ ਲਈਏ। ਉਹ ਲੋਕ ਆਏ, ਕਹਿੰਦੇ ਪੰਜਾਬੀਓ ਉਹ ਕਿਹੜਾ ਪੁਰਜਾ ਜਿਹੜਾ ਜੁਗਾੜ ਵਾਲਾ ਤੁਹਾਡੇ ਕੋਲ? ਤੇ ਫਿਰ ਸਾਡੇ ਲੋਕਾਂ ਨੇ ਕੀ ਆਖਿਆ, ਉਹ ਪੁਰਜਾ ਨਹੀਂ ਭਾਈ, ਉਹ ਸਾਡੇ ਗੁਰੂਆਂ ਦੀ ਸਾਡੇ ਤੇ ਬਖਸ਼ਿਸ਼ ਹੈ, ਉਹ ਸਾਡੇ ਗੁਰੂਆਂ ਦੀ ਬਖਸ਼ਿਸ਼ ਆ। ਉਹ ਬਖਸ਼ਿਸ਼ ਜਿਹੜੀ ਉਹ ਕਹਿੰਦੇ ਸਾਨੂੰ ਦੇ ਦਿਓ। ਕਹਿੰਦੇ ਜੇ ਉਹ ਲੈਣੀ ਆ ਤੇ ਇੱਕ ਜਨਮ ਤੁਹਾਨੂੰ ਪੰਜਾਬ 'ਚ ਲੈਣਾ ਪਵੇਗਾ। ਸੋ ਮੈਂ ਦੱਸ ਦੇਵਾਂ, ਇਹ ਕਿੱਡੇ ਵੀ ਪ੍ਰਬੰਧ ਕਰ ਲੈਣ, ਹਰ ਪ੍ਰਬੰਧ ਦਾ ਕੁਝ ਸ਼ਹੀਦੀਆਂ ਤੋਂ ਬਾਅਦ ਸਾਡੇ ਕੋਲ ਜੁਗਾੜ ਆ ਜਾਣਾ ਹੈ। ਚੜ੍ਹਦੀ ਕਲਾ ਨਾਲ ਜਾਵਾਂਗੇ, ਜਿੰਨੇ ਮਰਦੇ ਆ ਮਰ ਜਾਵਾਂਗੇ, ਲੇਕਿਨ ਪਿੱਛੇ ਮੁੜਾਂਗੇ ਨਹੀਂ, ਤਕੜੇ ਹੋ ਕੇ ਦਿੱਲੀ 'ਚ ਜਾਵਾਂਗੇ।
ਅੱਜ ਤੁਸੀਂ ਕਹੀ ਜਾਂਦੇ ਹੋ ਕਿ ਅੱਗੇ ਵਧਾਂਗੇ, ਮਰਦੇ ਮਰ ਜਾਈਏ ਪਰ ਪਿੱਛੇ ਨਹੀਂ ਮੁੜਾਂਗੇ। ਕੱਲ੍ਹ ਨੂੰ ਕਿਤੇ ਆਗੂ ਨਾ ਕਹਿ ਦੇਣ ਬਈ ਨਹੀਂ ਮੀਟਿੰਗ ਦਾ ਸੱਦਾ ਆ ਗਿਆ, ਨੌਜਵਾਨਾਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਕਿ ਸਾਨੂੰ ਕਈ ਦਿਨਾਂ ਤੋਂ ਇੱਥੇ ਬਿਠਾਇਆ ਵਾ, ਕੱਲ੍ਹ ਨੂੰ ਫੇਰ ਇਦਾਂ ਦੀ ਕੋਈ ਗੱਲ ਨਾ ਸਾਹਮਣੇ ਆ ਜੇ, ਨਹੀਂ ਯਾਰ ਮੀਟਿੰਗ ਦਾ ਸੱਦਾ ਆਇਆ, ਮੀਟਿੰਗ ਕਰਨੀ ਜ਼ਰੂਰੀ ਹੈ।
ਮੈਂ ਇਹ ਵੀ ਗੱਲ ਸਾਫ਼ ਕਰ ਦੇਵਾਂ ਕਿ ਚੋਰ ਮੋਰੀਆਂ ਸਾਡੇ ਨਾਲ ਸੈਂਟਰ ਸਰਕਾਰ ਵੀਹ ਸੌ ਵੀਹ ਤੋਂ ਲੈ ਕੇ ਖੇਡਦੀ ਆਈ। ਉਹਨੇ ਮੈਨੂੰ ਪਤਾ ਏ ਕਿ ਉਹਨੇ ਕੱਲ੍ਹ ਵੀ ਕੋਈ ਨਾ ਕੋਈ ਖੇਡਣੀ ਹੈ, ਉਹਨੇ ਖੇਡਣੀ ਹੈ ਜੀ। ਅਸੀਂ ਐਮ ਐਸ ਪੀ ਮੰਨ ਲਈ, ਅਸੀਂ ਸਮੁੱਚਾ ਕਰਜ਼ਾ ਮੰਨ ਲਿਆ ਜੀ, ਅਸੀਂ ਉਹ ਪੰਜ ਸਾਲ ਵਾਲੀ ਗੱਲ ਵੀ ਛੱਡ ਦਿੰਦੇ ਆ ਜੀ, ਅਸੀਂ ਤੁਹਾਡੀ ਹਰ ਗੱਲ ਮੰਨ ਲੈਂਦੇ। ਪਰ ਜਿਹੜੀ ਇਹ ਕੌਮ ਹੈ ਨਾ, ਕੋਈ ਥੋੜ੍ਹਾ ਜਿਹਾ ਝੁਕੇ ਨਾ, ਥੋੜ੍ਹਾ ਜਿਹਾ ਝੁਕੇ ਤੇ ਸਾਡੀ ਕੌਮ ਕਹਿੰਦੀ ਹੈ ਤੂੰ ਇੱਕ ਕਦਮ ਚੱਲ, ਅਸੀਂ ਦਸ ਕਦਮ ਤੇਰੇ ਵੱਲ ਨੂੰ ਚੱਲਨੇ ਆ। ਮੈਂ ਸਾਫ਼ ਕਰ ਦੇਵਾਂ, ਮੋਦੀ ਸਾਹਿਬ, ਖੱਟੜ ਸਾਹਿਬ, ਆਹ ਜਿਹੜੀਆਂ ਬਾਈਟਾਂ ਦਿੰਦੇ ਹੋ ਨਾ ਕਿ ਅਸੀਂ ਪੰਜਾਬ ਤੋਂ ਵੱਖਰਾ ਰਹਿ ਲਈਏ, ਅਸੀਂ ਹਿੰਦੁਸਤਾਨ, ਜਿੱਦਣ ਪੰਜਾਬ ਵੱਖ ਹੋ ਗਿਆ ਤੁਹਾਡੇ ਨਾਲੋਂ, ਜਾਂ ਤੁਸਾਂ ਕਰ ਦਿੱਤਾ, ਜ਼ੋਰ ਤੁਸੀਂ ਬੜਾ ਲਾਉਣ ਡਏ ਹੋ, ਤੇ ਤੁਹਾਡਾ ਆ ਜਿਹੜਾ ਹਿੰਦੁਸਤਾਨ ਆ ਨਾ, ਇਹ ਨਹੀਂ ਜੇ ਲੱਭਣਾ। ਪਹਿਲਾਂ ਅਸੀਂ ਕਿੱਦਾਂ ਬਚਾਇਆ, ਸਾਡੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ, ਗੁਰੂ ਹਰਿ ਰਾਏ, ਗੁਰੂ ਹਰਕ੍ਰਿਸ਼ਨ, ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ, ਹਰ ਧਾਰਮਿਕ ਕਿਤਾਬ, ਹਰ ਯੋਧਾ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਬੰਦਾ ਬਹਾਦਰ ਵਰਗੇ ਯੋਧੇ, ਇਹ ਸਾਡੇ ਇਹਨਾਂ ਦੇ ਯੋਧਿਆਂ ਦੀ ਜਿਹੜੀ ਸਾਡੇ ਵੱਡਿਆਂ ਦੀ ਸਾਨੂੰ ਸਿੱਖਿਆ, ਜਿੱਦਣ ਇਹ ਪਿੱਛੇ ਹੋ ਗਏ ਤੇ ਬਾਹਰਲੇ ਦੇਸ਼ ਤੁਹਾਨੂੰ ਧਮਕੀਆਂ ਦਿੰਦੇ ਆ ਕਿ ਅਸੀਂ ਮਿੰਟਾਂ ਸਕਿੰਟਾਂ 'ਚ ਦਿੱਲੀ ਜਾਵਾਂਗੇ, ਤੇ ਜਿੱਦਣ ਤੁਸਾਂ ਇਹ ਕਿਤੇ ਭੁੱਲ ਕੇ ਵੀ ਕਰ ਲਿਆ ਤੇ ਆਹ ਕਾਰਗਿਲ ਵਰਗੀਆਂ ਜਿਹੜੀਆਂ ਪਹਾੜੀਆਂ ਤੇ ਤੁਸੀਂ ਚੜ੍ਹ ਗਏ ਹੋ, ਚਾਈਨਾ ਵਰਗੇ ਦੇਸ਼ ਜਿਹੜੇ ਅਸੀਂ ਅਜੇ ਤੱਕ ਲਲਕਾਰ ਲਲਕਾਰ ਕੇ ਅਸੀਂ ਝੂਠ ਨਹੀਂ ਬੋਲਦੇ, ਅਸੀਂ ਇਹ ਨਹੀਂ ਕਹਿੰਦੇ ਸਾਡਾ ਛੱਪਣ ਇੰਚ ਦਾ ਸੀਨਾ ਏ, ਅਸੀਂ ਆਹ ਗੱਲ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਆ ਓਏ ਅਸੀਂ ਗੁਰੂ ਦੇ ਸਿੱਖ ਆ, ਓਏ ਅਸੀਂ ਪੰਜਾਬੀ ਆ। ਜਿੱਦਣ ਕਿਤੇ ਹਿੰਦੁਸਤਾਨ ਦੀ ਆਣ ਬਾਣ ਸ਼ਾਨ ਤੇ ਜਾਂ ਇੱਜ਼ਤਾਂ ਤੇ ਕੋਈ ਗੱਲ ਹੋਈ, ਅਹਿਮਦ ਅਬਦਾਲੀ ਵਰਗੇ ਫੇਰ ਆਏ, ਸਾਡੀਆਂ ਤੁਹਾਡੀਆਂ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਨੇ, ਜਦੋਂ ਨੇ ਫੇਰ ਚੁੱਕ ਚੁੱਕ ਕੇ ਖੜਨ ਲੱਗੇ, ਭਾਵੇਂ ਪੰਜਾਬ ਵੱਖਰਾ ਹੋਇਆ, ਹਰ ਮੁਲਕ ਦਾ ਦਰਦ ਰੱਖਦਾ ਜੇ, ਫੇਰ ਤੁਹਾਡੇ ਨਾਲ ਖਲੋਏਗਾ। ਇਹ ਕਿਤੇ ਭੁੱਲ ਕੇ ਗਲਤੀ ਨਾ ਕਰੀ। ਆ ਖੱਟੜ ਸਾਹਿਬ ਜਿਹੜੀਆਂ ਗੱਲਾਂ ਦੇ ਬਿਆਨ ਕਰਦਾ ਆ, ਤੈਨੂੰ ਦੱਸ ਦਈਏ, ਸਾਫ਼ ਕਰ ਦਈਏ, ਇਹ ਜਿਹੜੀ ਕੌਮ ਹੈ ਜਿਹਦੇ ਵਾਸਤੇ ਜਿਹੜੇ ਵੱਡੇ ਪ੍ਰਬੰਧ ਕਰਨ ਡਿਆ, ਇਹ ਤੇਰੇ ਪ੍ਰਬੰਧ ਜਿਹੜੇ ਆ ਇਹ ਕੱਚੇ ਨਹੀਂ ਤੇ ਸਾਡੇ ਹੌਸਲੇ ਪੱਕੇ ਨਹੀਂ।
ਬੋ ਤੁਸੀਂ ਇੱਥੇ ਟਰਾਲੀਆਂ 'ਚ ਬੈਠ ਕੇ ਮੀਡੀਆ ਨੂੰ, ਲੋਕਾਂ ਨੂੰ ਸੰਬੋਧਨ ਕਰ ਰਹੇ ਹੋ ਕਿ ਸਾਡੀ ਤਿਆਰੀ ਪੂਰੀ ਆ। ਬਹੁਤ ਸਾਰੇ ਅਜਿਹੇ ਲੋਕ ਨੇ ਜੀ ਕਈ ਦਿਨਾਂ ਤੋਂ ਉੱਥੇ ਡੀਂਗਾਂ ਮਾਰਦੇ ਫਿਰਦੇ ਨੇ, ਵੀਡੀਓ ਬਣਵਾ ਰਹੇ ਨੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਕੱਲ੍ਹ ਨੂੰ ਤੁਸੀਂ ਤਾਂ ਕਹਿ ਰਹੇ ਹੋ ਕਿ ਤਿਆਰੀ ਪੂਰੀ ਆ, ਤੁਸੀਂ ਮੈਸੇਜ ਵੀ ਲਾ ਰਹੇ ਹੋ ਕਿ ਜੇ ਮਰ ਗਏ ਅਸੀਂ, ਜਿਹੜੇ ਇੱਥੇ ਨਹੀਂ ਪਹੁੰਚਣਗੇ, ਸਾਡੇ ਜਿਹੜੇ ਭੋਗਾਂ ਤੇ ਵੀ ਨਾ ਪਹੁੰਚਣ, ਸਾਨੂੰ ਜਿਹੜੀ ਅੰਤਮ ਕਿਰਿਆ ਹੈ ਉਹ 'ਚ ਵੀ ਨਾ ਆਉਣ। ਪਰ ਅਜਿਹੇ ਲੋਕ ਬਹੁਤ ਨੇ ਉਸ ਦਿਨ ਦੇ ਇੱਥੇ ਲਲਕਾਰ ਮਾਰਦੇ ਨੇ, ਪਰ ਕੱਲ੍ਹ ਨੂੰ ਜਦੋਂ ਤੁਰਨਾ ਉਹ ਉਹਨਾਂ ਨੇ ਦਿਖਣਾ ਵੀ ਨਹੀਂ, ਉਹਨਾਂ ਨੇ ਮਗਰ ਭੱਜਣਾ। ਉਹਨਾਂ ਨੂੰ ਕੀ ਕਹੇਂਗੇ ਉਹ?
ਮੈਂ ਉਹਨਾਂ ਨੂੰ ਵੀ ਸਾਫ਼ ਕਰ ਦੇਵਾਂ ਵੀਰੋ, ਡੀਂਗਾਂ ਵਾਲਿਓ ਵੀਰੋ, ਤੇ ਜਿਹੜੇ ਸਾਡੇ ਜਥੇਬੰਦੀ ਦੀ ਗੱਲ ਨਹੀਂ ਸੀ ਮੰਨਦੇ ਕੁਝ ਦਿਨਾਂ ਤੋਂ, ਆਹ ਖੁੱਲਾ ਸੱਦਾ ਜੇ, ਆ ਜਾਓ ਆ ਜਾਓ, ਖੁੱਲਾ ਸੱਦਾ ਜੇ, ਕੱਲ ਨੌ ਵਜੇ ਸਾਡੇ ਨਾਲ ਆ ਜਾਓ, ਖਲੋ ਜਾਓ, ਆਪਣੇ ਪ੍ਰਬੰਧ ਸਾਨੂੰ ਪੁੱਛ ਲਓ, ਆ ਜਾਓ, ਅਸੀਂ ਤੁਹਾਨੂੰ ਕਿਵੇਂ ਜਿੰਨਾ ਕੁ ਜੁਗਾੜ ਆਉਂਦਾ ਏ ਉਹ ਤੁਹਾਨੂੰ ਜੁਗਾੜ ਕੱਲ ਦੱਸਾਂਗੇ, ਕਿਵੇਂ ਇਹਨਾਂ ਦੇ ਅਥਰੂ ਗੈਸਾਂ ਤੋਂ ਬਚਣਾ ਏ, ਕਿਵੇਂ ਇਹਨਾਂ ਦੇ ਅਗਲੇ ਬੰਨੇ ਅਸੀਂ ਜਾਣਾ ਏ, ਕਿਵੇਂ ਸ਼ਾਂਤਮਈ ਤਰੀਕੇ ਨਾਲ ਡਿਸਪਲਿਨ 'ਚ ਰਹਿ ਕੇ ਜਿੱਤਣਾ। ਡਿੰਗਾਂ ਵਾਲਿਓ ਆਹ ਸੁਣ ਲਓ, ਬੜੇ ਦਿਨਾਂ ਦੀਆਂ ਡਿੰਗਾਂ ਵੱਜਣ ਡਈਆਂ, ਆ ਜਾਓ ਸਵੇਰੇ, ਆ ਜਾਓ ਨੌ ਵਜੇ, ਆਹ ਵੀਡੀਓ ਚਲਾ ਦਿਓ, ਇਹਨੂੰ ਦੱਬ ਕੇ ਸ਼ੇਅਰ ਕਰਾ ਦਿਓ। ਤੇ ਮੈਂ ਡਿੰਗਾਂ ਵਾਲਿਆਂ ਨੂੰ ਸਾਫ਼ ਕਰ ਦੇਵਾਂ, ਆਹ ਬੜੀਆਂ ਡਿੰਗਾਂ ਵੱਜਣ ਡਈਆਂ, ਬੜੇ ਨੌਜਵਾਨ ਵੀਰ ਕਹਿੰਦੇ ਆਗੂ ਕਰਨ ਕੁਝ ਨਹੀਂ ਦਿੰਦੇ। ਆ ਜਾਓ ਸਵੇਰੇ, ਮੌਕਾ ਆ ਗਿਆ ਜੇ, ਆਣ ਬਾਣ ਸ਼ਾਨ ਤੇ ਗੱਲ ਆ ਗਈ ਜੇ। ਜਿਵੇਂ ਦੇਸ਼ ਆਜ਼ਾਦ ਕਰਾਇਆ ਸੀ, ਜਿਵੇਂ ਪਠਾਨਾਂ ਨੂੰ ਸਲਵਾਰਾਂ ਪਾ ਕੇ ਘੱਲਿਆ ਸੀ, ਕੱਲ ਦੱਸ ਦਿਆਂਗੇ ਖੱਟੜ ਸਾਹਿਬ ਆ ਤੇਰੇ ਸਾਰੇ ਡਿਪਾਰਟਮੈਂਟ ਨੂੰ ਵੀ ਅਸੀਂ ਕੀ ਕਰਦੇ ਆ ਤੇ ਅਸੀਂ ਕੌਣ ਹੁੰਨੇ ਆ। ਆਪਣੀ ਪਛਾਣ ਅਸੀਂ ਕੱਲ ਬਣਾ ਲਾਵਾਂਗੇ, ਭਾਵੇਂ ਸ਼ਹੀਦੀਆਂ ਪਾ ਕੇ ਬਣਾਈਏ ਤੇ ਭਾਵੇਂ ਆ ਤੇਰੇ ਆ ਤੋੜ ਕੇ ਆ ਜਿਹੜੇ ਕੱਚੇ ਬੈਰੀਅਲ ਤੂੰ ਲਾਏ ਆ ਕੱਚੇ ਇਰਾਦਿਆਂ ਨਾਲ, ਇਹ ਤੋੜ ਕੇ ਜਾਈਏ। ਇਹ ਤੈਨੂੰ ਸਾਫ਼ ਕਰ ਦਿੰਦੇ ਆ ਖੱਟੜ ਸਾਹਿਬ, ਉਹ ਦਿਨ ਆ ਗਿਆ ਹੀ। ਕੱਲ ਜ਼ੋਰ ਲਾ ਲਾ, ਅੱਜ ਰਾਤ ਰਾਤ ਜ਼ੋਰ ਲਾ ਲਓ ਜਿੰਨਾ ਲਾਉਣਾ ਜੇ। ਆ ਕੱਲ ਜੇ ਤੁਸੀਂ ਸਾਡੀਆਂ ਹੱਕੀ ਮੰਗਾਂ ਜੋ ਮੰਨੀਆਂ ਸੀ ਉਹ ਨਾ ਮੰਨੇ, ਮੈਂ ਸਾਫ਼ ਕਰ ਦਿੰਦਾ ਸਾਫ਼ ਕੈਮਰੇ ਤੋਂ ਕਿ ਇੱਕ ਦੇ ਡਿੰਗਾਂ ਵਾਲੇ ਸਿੱਧੇ ਹੋ ਜਾਓ ਤੇ ਇੱਕ ਖੱਟੜ ਸਾਹਿਬ ਤੂੰ ਵੀ ਸਿੱਧਾ ਹੋ ਜਾ, ਲਾਲਾ ਜ਼ੋਰ ਜਿੰਨਾ ਲੱਗਦਾ ਹੀ। ਕੱਲ ਦੱਸ ਦਿਆਂਗੇ, ਇੱਟ ਨਾਲ ਇੱਟ ਵਜਾ ਦਿਆਂਗੇ। ਉਹ ਆਪਣੀ ਰਾਜਧਾਨੀ ਜਿਹੜੀ ਅਸੀਂ ਜਿੱਤ ਕੇ ਦਿੱਤੀ ਆ, ਉਹ ਲਾਲ ਕਿਲਾ, ਉਹ ਚਾਂਦਨੀ ਚੌਕ ਜਾਵਾਂਗੇ, ਉੱਥੇ ਨਮਸਕਾਰਾਂ ਕਰਾਂਗੇ, ਅਸੀਂ ਜਾਵਾਂਗੇ, ਜਿੱਤ ਕੇ ਆਵਾਂਗੇ।
ਹੂੰ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਵੱਲੋਂ ਕਿੱਦਾਂ ਦੀ ਰਣਨੀਤੀ ਤਿਆਰ ਕੀਤੀ ਗਈ ਹੈ, ਕਿੱਦਾਂ ਦੇ ਆਦੇਸ਼ ਨੇ ਜਿਹੜੇ ਆਪਣੇ ਜਿਹੜੇ ਵਰਕਰ ਨੇ, ਆਪਣੇ ਯੂਨੀਅਨ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਲਾਏ ਗਏ ਨੇ ਛੋਟੇ ਲੈਵਲ ਤੇ, ਕਿੱਦਾਂ ਦੇ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ ਕੱਲ੍ਹ ਦੀਆਂ ਤਿਆਰੀਆਂ ਬਾਰੇ?
ਜਥੇਬੰਦੀਆਂ ਦੇ ਆਗੂਆਂ ਦੀ ਮੈਂ ਗੱਲ ਕਰ ਦੇਵਾਂ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਇਹਨਾਂ ਦੀਆਂ ਡਾਂਗਾਂ ਗੋਲੀਆਂ ਦਾ ਸਾਹਮਣਾ ਕਰਦੇ ਜਾਵਾਂਗੇ, ਸਤਨਾਮ ਵਾਹਿਗੁਰੂ ਦਾ ਭਜਨ ਕਰਾਂਗੇ। ਕੋਈ ਨੌਜਵਾਨ ਗਾਲ ਨਹੀਂ ਕੱਢੇਗਾ, ਕੋਈ ਨੌਜਵਾਨ ਉਹਨਾਂ ਦੇ ਵੱਟਾ ਨਹੀਂ ਮਾਰੇਗਾ।
ਹੂੰ
ਸਹੀ ਸ਼ਾਂਤਮਈ ਡਿਸਪਲਿਨ ਨਾਲ ਰਹਿ ਕੇ ਜਾਵਾਂਗੇ, ਮਰਦੇ ਜਾਵਾਂਗੇ ਤੇ ਅਣਖ ਨਾਲ ਜਿਉਂਦੇ ਜਾਵਾਂਗੇ, ਲਲਕਾਰੇ ਮਾਰਦੇ, ਜੰਕਾਰੇ ਬੁਲਾਉਂਦੇ ਜਾਵਾਂਗੇ।
ਤੁਸੀਂ ਕਿਹਾ ਗੋਲੀਆਂ ਦਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਗੋਲੀਆਂ ਝੱਲਾਂਗੇ। ਵਿੱਚ ਅਜਿਹੇ ਲੋਕ ਵੀ ਨੇ ਜਦੋਂ ਤੋਂ ਤੇਰਾਂ ਫਰਵਰੀ ਤੋਂ ਇੱਥੇ ਆਏ ਆ ਉਦੋਂ ਦੇ ਇੱਥੇ ਨੇ, ਜਦੋਂ ਅੱਗੇ ਵਧਣ ਦਾ ਟਾਈਮ ਆਉਣਾ ਉਹਨਾਂ ਨੇ ਭੱਜਣਾ ਵੀ ਆ ਜੀ ਮਗਰ ਨੂੰ, ਉਹ ਇੱਥੋਂ ਦਿਖਣੇ ਵੀ ਨਹੀਂ। ਉਹਨਾਂ ਨੂੰ ਕੀ ਕਹੇਂਗੇ?
ਉਹਨਾਂ ਬਾਰੇ ਮੈਂ ਪਹਿਲਾਂ ਵੀ ਸਾਫ਼ ਕਰਤਾ ਸੀ, ਉਹ ਡੀਂਗਾ ਮਾਰਨ ਵਾਲੇ ਨੇ, ਉਹ ਹੁੱਲੜਬਾਜ਼ ਨੇ। ਕੱਲ੍ਹ ਉਹਨਾਂ ਦੇ ਚਿਹਰੇ ਸਾਫ਼ ਹੋ ਜਾਣੇ ਨੇ, ਉਹ ਕੱਲ੍ਹ ਲੱਭ ਜਾਣੇ ਨੇ ਕਿ ਉਹ ਕੌਣ ਨੇ, ਉਹ ਕੋਈ ਇਹਨਾਂ ਦੇ ਬੰਦੇ ਨੇ ਕਿ ਜਾਂ ਉਹ ਉਹ ਬੰਦੇ ਨੇ ਜਿਹੜੇ ਆਪਣੇ ਆਪ ਦਾ ਨਾਂ ਗਦਾਰਾਂ ਵਿੱਚ ਸ਼ੁਰੂ ਤੋਂ ਲਿਖਾਉਂਦੇ ਆਏ ਨੇ। ਕੱਲ੍ਹ ਉਹ ਲੱਭ ਜਾਣੇ ਨੇ। ਮੈਂ ਉਹਨਾਂ ਨੂੰ ਵੀ ਸਾਫ਼ ਕਰ ਦੇਵਾਂ, ਇਹ ਆਪਣਾ ਬਚਾ ਲਓ ਆਪਣਾ ਆਪ, ਜਾਂ ਡੀਂਗਾ ਨਾ ਮਾਰਿਓ ਤੇ ਜਾਂ ਆ ਜਿਓ, ਆ ਬੈਠਾ ਜੇ ਤੁਹਾਡਾ ਚਿੱਟੀ ਦਾੜ੍ਹੀ ਵਾਲਾ ਤੁਹਾਡੇ ਨਾਲ ਜਾਊ ਤੇ ਅੱਗੇ ਹੋ ਕੇ ਤੁਹਾਡੇ ਨਾਲ ਲੜੂਗਾ। ਐਵੇਂ ਡੀਂਗਾ ਨਾ ਮਾਰੋ, ਐਵੇਂ ਉਹ ਵੀ ਸਾਡੇ ਨੇ, ਉਹਨਾਂ ਨੂੰ ਗਾਲਾਂ ਨਾ ਕੱਢੋ, ਉਹਨਾਂ ਨੂੰ ਵੱਟੇ ਨਾ ਮਾਰੋ, ਉਹਨਾਂ ਨੂੰ ਅਪਸ਼ਬਦ ਨਾ ਬੋਲੋ ਤੇ ਕਿਸਾਨੀ ਸੰਘਰਸ਼ ਨੂੰ ਕਿਸਾਨੀ ਸੰਘਰਸ਼ ਰਹਿਣ ਦਿਓ ਤੇ ਡਿਸਪਲਿਨ ਨਾਲ ਸਾਡੇ ਨਾਲ ਚੱਲੋ।
ਹੂੰ ਉਧਰੋਂ ਤਿਆਰੀਆਂ ਪੂਰੀਆਂ ਨੇ ਜੀ, ਕਹਿੰਦੇ ਅੱਥਰੂ ਗੈਸ ਦੇ ਗੋਲੇ ਜਾਂ ਬਲਾਸਟ ਵਾਲੇ ਗੋਲੇ ਤਾਂ ਸਿੱਟੇ ਜਾ ਰਹੇ ਸੀਗੇ, ਗੋਲੀਆਂ ਚਲਾਈਆਂ ਜਾ ਰਹੀਆਂ ਸੀਗੀਆਂ। ਹੁਣ ਆਵਾਜ਼ ਵਾਲੇ ਅਜਿਹੇ ਯੰਤਰ ਲਿਆਂਦੇ ਨੇ ਜਿਹਦਾ ਨੁਕਸਾਨ ਬਹੁਤ ਜ਼ਿਆਦਾ ਹੋਣਾ ਹੈ। ਆਵਾਜ਼ ਇਦਾਂ ਦੀ ਕਰਦੇ ਨੇ ਕਿ ਉੱਥੇ ਕੋਈ ਖੜ੍ਹ ਨਹੀਂ ਸਕਦਾ, ਦੋ ਦੋ ਕਿਲੋਮੀਟਰ ਤੱਕ ਨੁਕਸਾਨ ਹੋ ਸਕਦਾ, ਮਾਨਸਿਕ ਰੋਗੀ ਹੋ ਸਕਦਾ, ਕੰਨਾਂ ਦੇ ਪਰਦੇ ਫਟ ਸਕਦੇ ਨੇ। ਇਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕਰ ਰਹੀ ਹੈ ਸਰਕਾਰ।
ਵੇਖੋ ਜੀ, ਮੈਂ ਇਹਦੇ ਤੇ ਵੀ ਸਾਫ਼ ਕਰ ਦੇਵਾਂ, ਨਾ ਬੋਲੇ ਹੋਣ ਤੋਂ ਡਰ, ਨਾ ਮਰਨੋਂ ਡਰ, ਨਾ ਅੰਗ ਜਾਣ ਤੋਂ ਡਰ।
ਹੂੰ ਹੂੰ
ਸਾਡੀ ਕੌਮ ਉਹ ਆ, ਅਸੀਂ ਪੰਜਾਬੀ ਉਹ ਆ, ਅਸੀਂ ਡਰਦੇ ਨਹੀਂ। ਇਹਨਾਂ ਨੇ ਪਹਿਲਾਂ ਵੀ ਵਾਹ ਲਾ ਲਈ, ਸਾਡੇ ਓਰੀਜਨਲ ਗੋਲੀਆਂ ਮਾਰੀਆਂ ਤਾਂਬੇ ਦੀਆਂ, ਅਸੀਂ ਇਹਦੇ ਤੋਂ ਨਹੀਂ ਡਰੇ।
ਹੂੰ ਹੂੰ
ਓਏ ਅਸੀਂ ਜਦੋਂ ਤੋਂ ਸ਼ੁਰੂ ਤੋਂ ਜਦੋਂ ਤੋਂ ਧਰਤੀ ਤੇ ਜਨਮ ਲੈ ਲਿਆ, ਸ਼ਾਇਦ ਅਸੀਂ ਜਨਮ ਪੰਜਾਬੀਆਂ ਨੇ ਇਸ ਕਰਕੇ ਲਿਆ ਜੱਬਰ ਤੇ ਜ਼ੁਲਮ ਨਾਲ, ਸਬਰ ਨਾਲ ਟਾਕਰਾ ਕਰਨ ਵਾਸਤੇ। ਅਸੀਂ ਦੱਸ ਦਈਏ ਕਿ ਅਸੀਂ ਸਬਰ ਨਾਲ ਟਾਕਰਾ ਕਰਾਂਗੇ, ਨਾ ਇਹਨਾਂ ਦੇ ਜੰਤਰ ਬੋਲੇ ਕਰਨ ਵਾਲੇ ਤੋਂ, ਜਾਂ ਇਹਨਾਂ ਨੇ ਕੱਲ੍ਹ ਹੋਰ ਜਿਹੜੀਆਂ ਨਵੀਆਂ ਇਹਨਾਂ ਨੇ ਰਣਨੀਤੀਆਂ ਸਾਡੇ ਨਾਲ ਰਣ ਸਾਨੂੰ ਬਗਾਨੇ ਸਮਝ ਕੇ, ਮਤਰੇਈ ਮਾਂ ਦੇ ਬੱਚੇ ਸਮਝ ਕੇ ਸਾਡੇ ਨਾਲ ਇਹਨਾਂ ਨੇ ਘੜਨੀਆਂ ਨੇ। ਅਜੇ ਤੇ ਉਹ ਬੋਲੇ ਵਾਲਾ ਪਤਾ ਲੱਗਿਆ ਕਿ ਬੋਲੇ ਕਰਨਾ ਇਹਨਾਂ ਨੇ। ਮੈਂ ਕਹਿੰਦਾ ਇਹ ਕੁਝ ਵੀ ਕਰ ਲੈਣ, ਸਾਨੂੰ ਕਿਸੇ ਨੂੰ ਕੋਈ ਡਰ ਨਹੀਂ।
ਅੱਗੇ ਜੀ ਕਹਿੰਦੇ ਖਰਾਬ ਗੱਡੀਆਂ ਖੜਾਈਆਂ ਵੀਆਂ ਨੇ, ਆਪਣੇ ਬੰਦੇ ਕਿਸਾਨੀ ਭੇਸ ਚ ਵਾੜ ਕੇ ਉਹਨਾਂ ਨੂੰ ਅੱਗ ਲਵਾ ਕੇ ਇਹ ਕੋਈ ਵੱਡਾ ਐਕਸ਼ਨ ਵੀ ਲੈ ਸਕਦੇ ਨੇ। ਇਹਦੇ ਬਾਰੇ ਵੀ ਕੋਈ ਨਾ ਕੋਈ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਇਹਨਾਂ ਦੇ ਬੰਦੇ ਵਿੱਚ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਨਾਮ ਕਿਸਾਨਾਂ ਦਾ ਲੱਗ ਜੇ।
ਸ਼ੁਰੂ ਤੋਂ ਕਰਦੇ ਆਏ ਆ, ਇਹਨਾਂ ਦਾ ਕੰਮ ਹੈ।
ਹੂੰ
ਪਰ ਮੈਂ ਇਹ ਵੀ ਸਾਫ਼ ਕਰ ਦੇਵਾਂ ਕਿ ਇਹ ਕਰਦੇ ਰਹਿਣ, ਇਹਨਾਂ ਦੇ ਬੰਦੇ ਨੰਗੇ ਹੁੰਦੇ ਰਹਿਣੇ ਨੇ, ਸਾਨੂੰ ਫਰਕ ਨਹੀਂ ਪੈਂਦਾ। ਸਾਡੇ ਤੇ ਇਲਜ਼ਾਮ ਲਾਉਂਦੇ ਆਏ ਨੇ, ਇਹਨਾਂ ਨੇ ਕੱਲ੍ਹ ਕਰਨਾ ਏ। ਇਹਨਾਂ ਦੇ ਕੁਝ ਬੰਦੇ ਇਧਰੋਂ ਉਧਰੋਂ ਗਾਹੇ ਬਗਾਹੇ ਸਾਡੇ ਅੰਦੋਲਨ ਦੇ ਵਿੱਚ ਆਉਣੇ ਨੇ, ਉਹਨਾਂ ਨੇ ਗਾਲਾਂ ਕੱਢਣੀਆਂ ਨੇ, ਉਹਨਾਂ ਨੇ ਵੱਟੇ ਮਾਰਨੇ ਨੇ। ਨਾ ਅਸੀਂ ਇਹ ਗੱਡੀਆਂ ਖੜੀਆਂ ਕਰ ਲੈਣ, ਇਹ ਦੀਵਾਰਾਂ ਖੜੀਆਂ ਕਰ ਲੈਣ, ਉਹਨਾਂ ਦਾ ਸਾਨੂੰ ਡਰ ਨਹੀਂ। ਇਹ ਗੋਲੀਆਂ ਮਾਰ ਲੈਣ, ਬੰਬ ਮਾਰ ਲੈਣ, ਇਹ ਡਾਂਗਾਂ ਮਾਰ ਲੈਣ ਸਾਨੂੰ ਲੰਮਿਆਂ ਪਾ ਪਾ ਕੇ, ਸਾਨੂੰ ਉਹਨਾਂ ਦਾ ਡਰ ਨਹੀਂ। ਸਾਨੂੰ ਡਰ ਆ ਤੇ ਜਦੋਂ ਇਹ ਗਦਾਰੀ ਕਰਦੇ ਨੇ, ਉਹ ਗਦਾਰੀ ਦਾ ਡਰ ਆ। ਉਹ ਗਦਾਰਾਂ 'ਚ ਇਹਨਾਂ ਦਾ ਨਾਂ ਸ਼ੁਰੂ ਤੋਂ ਰਿਹਾ ਏ। ਉਹ ਗਦਾਰਾਂ 'ਚ ਆਪਣਾ ਨਾਂ ਨਾ ਲਿਖਾਉਣ, ਨਾ ਇੱਦਾਂ ਦੇ ਪੁੱਠੇ ਸਿੱਧੇ ਕੰਮ ਕਰਨ, ਸਾਡੇ ਨਾਲ ਆਹਮੋ ਸਾਹਮਣੇ ਸ਼ਾਂਤਮਈ ਤਰੀਕੇ ਨਾਲ ਮਾਰ ਦੇਣ, ਕੁੱਟ ਲੈਣ, ਜੋ ਮਰਜ਼ੀ ਕਰ ਲੈਣ, ਅੰਦੋਲਨ ਅਸੀਂ ਜਿੱਤ ਕੇ ਰਵਾਂਗੇ, ਜਿੱਤ ਕੇ ਜਾਵਾਂਗੇ।
ਪਹਿਲਾਂ ਤੋਂ ਹੀ ਅਸੀਂ ਦੇਖਦੇ ਆਏ ਹਾਂ ਗੁਰੂ ਸਾਹਿਬ ਦੇ ਟਾਈਮ ਤੋਂ ਜਦੋਂ ਯੁੱਧ ਲਈ ਫੌਜਾਂ ਜਾਂਦੀਆਂ ਸੀਗੀਆਂ ਤਾਂ ਉਹਨਾਂ 'ਚ ਜੋਸ਼ ਭਰਨ ਦੇ ਲਈ ਵਾਰਾਂ ਗਾਈਆਂ ਜਾਂਦੀਆਂ ਸੀ। ਢਾਡੀ ਸਿੰਘ, ਰਾਗੀ ਸਿੰਘ ਇੱਦਾਂ ਦੇ ਉਪਰਾਲੇ ਕਰਦੇ ਸੀਗੇ ਕਿ ਲੂੰ ਕੰਡੇ ਖੜ੍ਹੇ ਹੋ ਜਾਂਦੇ ਸੀਗੇ, ਜੋਸ਼ ਆਉਂਦਾ ਸੀ। ਸਾਡੇ ਇੱਥੇ ਹੈਗਾ ਜੀ ਕੋਈ ਸਿੰਘ ਜਿਨ੍ਹਾਂ ਨੇ ਇੱਦਾਂ ਦੀਆਂ ਸਤਰਾਂ ਕੋਈ ਲਿਖੀਆਂ ਹੋਣ ਜਿਹੜਾ ਗਾ ਕੇ ਵਾਰ ਨਾਲ ਜੋਸ਼ ਭਰ ਸਕੇ? ਤੁਸੀਂ ਬਾਪੂ ਜੀ, ਕੋਈ ਇੱਥੇ ਸਿੰਘ ਕਹਿ ਰਹੇ ਸੀਗੇ ਕੋਈ ਵਾਰਾਂ ਲਿਖੀਆਂ ਨੇ, ਕੁਝ ਲਿਖਿਆ ਹੈ ਕਿਸਾਨੀ ਅੰਦੋਲਨ ਤੇ, ਕੋਈ ਹੈਗਾ ਜੀ ਉਹ ਵੀ?
ਚਲੋ ਮੈਂ ਇਹਦੇ ਤੇ ਵੀ ਸਾਫ਼ ਕਰ ਦੇਵਾਂ ਕਿ ਹੁਣ ਸਾਡੀ ਨੌਜਵਾਨੀ ਨੂੰ ਨਾ ਵਾਰਾਂ ਦੀ ਲੋੜ, ਨਾ ਤਲਵਾਰਾਂ ਦੀ ਲੋੜ, ਨਾ ਤੀਰਾਂ ਦੀ ਲੋੜ ਹੈ, ਨਾ ਕਮਾਨਾਂ ਦੀ ਲੋੜ ਹੈ।
ਹੂੰ ਹੂੰ ਹੂੰ
ਜਿਗਰੇ ਐਡੇ ਬੁਲੰਦ ਹੋ ਗਏ ਨੇ, ਹਰ ਗੁਰੂ ਘਰ ਦੀ ਆਵਾਜ਼ ਇਹਨਾਂ ਦੇ ਕੰਨਾਂ 'ਚ ਪੈਂਦੀ ਹੈ, ਹਰ ਗੁਰੂ ਘਰ ਦੇ ਸਪੀਕਰ 'ਚੋਂ ਇਹ ਸੁਣਦੇ ਨੇ, ਇਹਨਾਂ ਦੇ ਅੰਦਰ ਹੀ ਜੋਸ਼ ਭਰਿਆ।
ਹੂੰ
ਜਦੋਂ ਇਹਨਾਂ ਦੇ ਆਪਣਿਆਂ ਨੂੰ ਸਾਨੂੰ ਸੱਟਾਂ ਲੱਗੀਆਂ ਜਾਂ ਤੁਹਾਨੂੰ ਲੱਗੀਆਂ, ਇਹਨਾਂ ਦਾ ਖੂਨ ਉਬਾਲੇ ਮਾਰੂ, ਇਹ ਸਾਡੇ ਮਗਰ ਆਉਣਗੇ।
ਹੂੰ ਹੂੰ
ਵਾਰਾਂ ਦੀ ਲੋੜ ਨਹੀਂ, ਤੀਰ ਕਮਾਨਾਂ ਦੀ, ਤਲਵਾਰਾਂ ਦੀ ਲੋੜ ਨਹੀਂ, ਇਹਨਾਂ ਦੇ ਅੰਦਰ ਇਹੋ ਜਿਹੇ ਜਜ਼ਬੇ ਨੇ। ਮੈਂ ਦੱਸ ਦਵਾਂ ਕਿ ਪਿੰਡਾਂ 'ਚੋਂ ਵਹੀਰਾਂ ਕੱਤ ਕੇ ਲੋਕ ਆਉਣਗੇ
ਜਦੋਂ ਇੱਥੇ ਕੋਈ ਨੁਕਸਾਨ ਹੋ ਗਿਆ ਜੇ ਕੋਈ।
ਹਾਂ, ਜਿੱਦਣ ਅੱਗੇ ਵੀ ਹੋਇਆ, ਅੱਗੇ ਨਾਲੋਂ ਗਿਣਤੀ ਵੱਧਦੀ ਜਾ ਰਹੀ ਹੈ ਸਾਡੀ। ਸਾਡੇ ਵਿੱਚ ਸਾਡਾ ਆਪਣਾ ਨੌਜਵਾਨ ਯੂਥ ਸਾਡੇ 'ਚ ਖੜਾ ਏ, ਸਾਡੀ ਮੰਨਦਾ ਏ, ਜਿਹੜੇ ਸਾਡੇ ਨੇ ਉਹ ਮੰਨਦੇ ਨੇ। ਤੇ ਜਿੱਦਣ ਸਾਡਾ ਖੂਨ ਇੱਕ ਤੁਬਕਾ ਧਰਤੀ ਤੇ ਡੁੱਲ ਗਿਆ ਨਾ, ਤੇ ਇਹ ਉਹ ਨੌਜਵਾਨ ਨੇ, ਇਹ ਗੋਲੀ ਨਾਲੋਂ ਤੇਜ਼, ਨਜ਼ਰ ਨਾਲੋਂ ਤੇਜ਼ ਖੂਨ ਜਿਹੜਾ ਪੂਰੇ ਪੰਜਾਬ 'ਚ ਜਾਊ, ਤੇ ਪੂਰਾ ਪੰਜਾਬ ਸੁੱਤਿਆ ਹੋਇਆ ਵੀ ਜਾ ਕੇ ਇੱਥੇ ਬਾਰਡਰ ਤੇ ਆ ਕੇ ਲੜੂ, ਤੇ ਲੜੂਗਾ ਹੱਕ ਇਮਾਨ ਨਾਲ, ਸੱਚ ਨਾਲ।
ਹੂੰ ਹੂੰ ਹੂੰ
ਇਹ ਨਹੀਂ ਕਿ ਕੋਈ ਜ਼ਬਰ ਜਨਾਹ ਕਰੇਗਾ ਆ ਕੇ, ਨਹੀਂ, ਲੜਨਗੇ ਉਦਾਂ ਹੀ ਜਿੱਦਾਂ ਅਸੀਂ ਲੜ ਕੇ ਮਰੇ ਹਾਂ, ਉਦਾਂ ਹੀ ਮਰਨਗੇ। ਖੂਨ ਦੀ ਲੋੜ ਆ। ਜਿੱਦਣ ਧਰਤੀ ਤੇ ਤੁਬਕਾ ਸਾਡਾ ਡਲਾਤਾ ਇਹਨਾਂ ਨੇ, ਉਦਣ ਸਾਨੂੰ ਪਤਾ ਕਿ ਸਾਡੇ ਪਿਛਲਿਆਂ ਨੇ ਕੀ ਕਰਨਾ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਲੜਾਂਗੇ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਜਿੱਦਾਂ ਸਾਡਾ ਕੋਈ ਨੁਕਸਾਨ ਹੋਇਆ, ਸਾਡਾ ਇੱਕ ਤੁਪਕਾ ਵੀ ਖੂਨ ਦਾ ਧਰਤੀ ਤੇ ਰੁੱਲਿਆ, ਤਾਂ ਸਾਡੇ ਪੰਜਾਬ ਨੇ ਮਗਰ ਉੱਠ ਕੇ ਆਉਣਾ ਏ। ਸਾਨੂੰ ਮਾਣ ਆ ਪੰਜਾਬ ਤੇ। ਹੁਣ ਪੰਜਾਬ ਉੱਠ ਕੇ ਆਉਂਦਾ ਏ, ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਆਉਣ ਵਾਲਾ ਟਾਈਮ ਦੱਸੂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਸ਼ੰਭੂ।